ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਬਹੁਤ ਸਾਰਾ ਤੁਹਾਡਾ Anhadh Arts Boutique ਦੇ ਉੱਤੇ। ਅੱਜ ਦੇ ਸੂਟ ਜਿਹੜੇ ਆ ਗਏ ਆਪਣੇ ਕੋਲ ਬਹੁਤ ਸੋਹਣੇ ਸੋਹਣੇ ਆ, ਜਿਹੜੇ ਮੈਂ ਤੁਹਾਨੂੰ ਕੱਲ ਵੀਡੀਓ 'ਚ ਦਿਖਾਏ ਸੀ ਨਾ ਵੀ ਇਹਨਾਂ ਸੂਟਾਂ ਦੀ ਮੈਂ ਵੀਡੀਓ ਪੋਸਟ ਕਰੂੰਗਾ। ਸੋ ਇਹ ਸਾਰੇ ਹੀ ਸੂਟ ਅੱਜ ਮੈਂ ਵੀਡੀਓ 'ਚ ਖੋਲ ਕੇ ਦੇ ਦੇਣ ਲੱਗਾ ਤੁਹਾਨੂੰ। ਕੈਮਰਿਕ ਕਾਟਨ ਦੇ ਸੂਟ ਜੇ, ਡਿਜ਼ਾਈਨ ਬਹੁਤ ਟੌਪ ਦੇ ਜੇ, ਬਹੁਤ ਸੋਹਣੇ ਜੇ। ਇਹਦੇ ਵਿੱਚ ਅੱਜ ਦੀ ਵੀਡੀਓ 'ਚ ਸਾਰੇ ਸੂਟ ਬਿਨਾਂ ਦੁਪੱਟੇ ਤੋਂ ਨੇ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਜੇ। ਲਾਈਨਿੰਗ ਉਹਨਾਂ ਸੂਟਾਂ ਨੂੰ ਲੱਗੂਗੀ ਜਿਹੜੇ ਥੋੜੇ ਜਿਹੇ ਪਤਲੇ ਤੁਹਾਨੂੰ ਲੱਗਣਗੇ ਜਾਪਣਗੇ, ਨਹੀਂ ਤਾਂ ਬਿਨਾਂ ਲਾਈਨਿੰਗ ਤੋਂ ਸਾਰੇ ਹੀ ਸੂਟ ਸਟਿਚ ਹੋਣਗੇ ਜੇ। ਵਿਦਆਊਟ ਦੁਪੱਟਾ ਸੂਟ ਨੇ, ਬਹੁਤ ਸੋਹਣਾ ਸਟਾਕ ਜੇ ਬਿਨਾਂ ਦੁਪੱਟਿਆਂ ਤੋਂ। ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ 'ਚ, ਕਿਤੇ ਵੀ ਬੁੱਕ ਕਰ ਲਿਓ। ਰੇਟ ਵੀਡੀਓ 'ਚ ਦੱਸਦਾ, ਡਿਟੇਲ ਸਾਰੀ ਮੈਂ ਇਹਨਾਂ ਦੀ ਵੀਡੀਓ 'ਚ ਦੇਣਾ। ਆਜੋ ਕਰਦੇ ਹਾਂ ਸ਼ੁਰੂ। ਸੂਟ ਬਹੁਤ ਸੋਹਣੇ ਸੋਹਣੇ ਦਿਖਾਉਣਾ ਤੁਹਾਨੂੰ ਮੈਂ ਵੀਡੀਓ। ਕਾਟਨ ਦੇ ਸੂਟ, ਪਿਓਰ ਕੈਮਰਿਕ ਕਾਟਨ ਦੇ। ਤੇ ਲਓ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਪਹਿਲਾ ਹੀ ਸੂਟ ਆਪਣੇ ਕੋਲ ਬਹੁਤ ਜ਼ਿਆਦਾ ਸ਼ਾਨਦਾਰ ਐਮਬ੍ਰੋਇਡਰੀ ਵਰਕ ਦੇ ਵਿੱਚ, ਜਿਹਦੇ ਵਿੱਚ ਫੈਬਰਿਕ ਆਉਣਾ ਜੇ ਪਿਓਰ ਕੈਮਰਿਕ ਕਾਟਨ ਦਾ, ਤੇ ਆਹ ਆਉਂਦਾ ਜੇ ਕਾਰਨਰ ਵਾਲਾ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਹੈ। ਥੋੜੇ ਦਿਨ ਪਹਿਲਾਂ ਇਹਨਾਂ ਦੀ ਇੱਕ ਸ਼ਾਰਟ ਵੀਡੀਓ ਪੋਸਟ ਕੀਤੀ ਸੀ ਤੇ ਬਹੁਤ ਜ਼ਿਆਦਾ ਪਿਆਰ ਦਿੱਤਾ ਸੀ ਤੁਸੀਂ। ਇਹ ਆ ਗਈ ਆਪਣੇ ਕੋਲ ਲੌਂਗ ਵੀਡੀਓ ਡਿਟੇਲ ਦੇ ਵਿੱਚ, ਜਿਹਦੇ ਵਿੱਚ ਨੈਕ ਲਾਈਨ ਦਾ ਵਰਕ ਆਉਂਦਾ ਜੇ ਬਹੁਤ ਸੋਹਣਾ, ਤੇ ਇਹਦਾ ਨੈਕ ਤੋਂ ਲੈ ਕੇ ਇਹਦੇ ਘੇਰੇ ਤੱਕ ਦਾ ਜਿਹੜਾ ਜੇ ਇਹਦਾ ਡਿਜ਼ਾਈਨ ਜਿਹੜਾ ਜੇ 42 ਤੱਕ ਰੈਡੀ ਹੁੰਦਾ ਜੇ। ਤੇ ਇਧਰੋਂ ਇਸ ਲਾਈਨ ਤੋਂ ਇਸ ਕੱਟ, ਇਸ ਕਾਰਨਰ ਤੋਂ ਲੈ ਕੇ ਇਸ ਕਾਰਨਰ ਤੱਕ ਜਿਹੜਾ ਜੇ 20 ਇੰਚ ਤੱਕ ਡਿਜ਼ਾਈਨ ਰੈਡੀ ਹੁੰਦਾ ਜੇ। ਇਸ ਤੋਂ ਬਾਅਦ ਥੱਲੇ ਤੁਸੀਂ ਆਪਣਾ ਲੇਸਿਸ ਦਾ ਵਰਕ ਕਰਕੇ ਵੱਧ ਘੱਟ ਇਹਨੂੰ ਸੈੱਟ ਕਰਕੇ ਰੈਡੀ ਕਰ ਸਕਦੇ ਜੇ। ਇਹਦਾ ਫੈਬਰਿਕ ਆਉਣਾ ਜੇ ਪਿਓਰ ਕੈਮਰਿਕ ਕਾਟਨ ਦਾ, ਕੱਟ ਆਉਣੀ ਜੇ ਵੱਡੇ ਵਰ ਦੀ 3.5 ਮੀਟਰ ਦੀ, ਸ਼ਿਪਿੰਗ ਆਉਣੀ ਜੇ ਫ੍ਰੀ, ਰੇਟ ਆਉਣਾ ਜੇ 645 ਰੁਪਏ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਜੇ। ਤੇ ਇੱਕ ਆ ਵੀ ਪਿਆਰਾ ਜਿਹਾ ਕਲਰ ਚੈੱਕ ਕਰ ਲਿਓ, ਬਹੁਤ ਸੋਹਣੀ ਸ਼ੇਡ ਜੇ ਇਹ, ਬਹੁਤ ਜ਼ਿਆਦਾ ਪਿਆਰਾ ਕਲਰ ਜੇ। ਤੇ ਇਹ ਵੀ ਤੁਹਾਨੂੰ ਸੇਮ ਮਿਲ ਜਾਣਾ ਜੇ ਨੈਕ ਦਾ ਡਿਜ਼ਾਈਨ, ਤੇ ਨਾਲ ਇਹਦੇ ਬਹੁਤ ਸੋਹਣਾ ਆ ਜਾਣਾ ਜੇ ਘੇਰੇ ਦਾ ਡਿਜ਼ਾਈਨ। ਘੇਰੇ ਦੀ ਲੈਂਥ ਤੁਹਾਨੂੰ ਮੈਂ ਦੱਸ ਦਿੱਤੀ ਆ ਇਹਦੀ, ਤੇ ਇਹਦੀ ਸੂਟ ਦੀ ਲੈਂਥ ਜਿਹੜੀ ਆ ਉਹ ਵੀ ਤੁਹਾਨੂੰ ਮੈਂ ਦੱਸ ਦਿੱਤੀ ਆ, ਤੇ ਫੈਬਰਿਕ ਦੀ ਕੱਟ ਜਿਹੜੀ ਆ ਉਹ ਵੀ ਦੱਸ ਦਿੱਤੀ ਆ, ਤੇ ਫਿਰ ਇਹਦੇ ਵਿੱਚ ਕੁਆਲਿਟੀ ਜਿਹੜੀ ਆ ਉਹ ਵੀ ਮੈਂ ਦੱਸ ਦਿੱਤੀ ਆ। ਹਰ ਇੱਕ ਚੀਜ਼ ਤੁਹਾਨੂੰ ਮੈਂ ਡਿਟੇਲ ਜਿਹੜੀ ਦੱਸ ਦਿੱਤੀ ਆ, ਤੇ ਤੁਹਾਨੂੰ ਬਾਰ-ਬਾਰ ਲੋੜ ਨਹੀਂ ਪੈਣੀ ਪੁੱਛਣ ਦੀ। ਧਿਆਨ ਨਾਲ ਸੁਣ ਕੇ ਤੇ ਆਪਣੇ ਆਰਡਰ ਜਿਹੜੇ ਜੇ ਬੁੱਕ ਕਰ ਲਿਓ। ਬਿਨਾਂ ਦੁਪੱਟੇ ਤੋਂ ਜੇ, ਨਾ ਤਾਂ ਬਾਜੂ ਵਰਕ ਜੇ, ਨਾ ਬਾਟਮ ਵਰਕ ਜੇ, ਕੁਛ ਨਹੀਂ ਜੇ, ਫਰੰਟ ਦੇ ਡਿਜ਼ਾਈਨ ਜੇ ਬਸ ਇਹਨਾਂ ਦੇ। ਤੇ ਫੈਬਰਿਕ ਜਿਹੜਾ ਜੇ ਉਹ ਟੌਪ ਦੀ ਕੁਆਲਿਟੀ ਦੇ ਨਾਲ ਜੇ। ਕਲਰ ਚਾਰਟ ਇਹਨਾਂ ਦੇ ਚੈੱਕ ਕਰੀ ਜਾਇਓ, ਬਹੁਤ ਹੀ ਪਿਆਰੇ ਪਿਆਰੇ ਚਾਰਟ ਤੇ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਨੇ, ਜਿਨ੍ਹਾਂ ਦੇ ਵਿੱਚ ਤੁਸੀਂ ਲੈ ਸਕਦੇ ਜੇ ਪਿਆਰੇ ਪਿਆਰੇ ਡਿਜ਼ਾਈਨ ਤੇ ਪਿਆਰੇ ਪਿਆਰੇ ਸੂਟ। ਰੇਟ ਸੇਮ ਉਹੀ 645 ਰੁਪਏ, ਉਹ ਵੀ ਫ੍ਰੀ ਸ਼ਿਪਿੰਗ ਦੇ ਨਾਲ। ਘੈਂਟ ਘੈਂਟ ਸੂਟ ਨੇ ਤੇ ਘੈਂਟ ਘੈਂਟ ਡਿਜ਼ਾਈਨ ਨੇ। ਕਲਰ ਚਾਰਟ ਬਹੁਤ ਸੋਹਣੇ ਸੋਹਣੇ ਆਉਣੇ ਇਹਨਾਂ ਦੇ। ਆ ਲਓ ਜੀ, ਲਾਈਟ ਪੀਚ ਸ਼ੇਡ ਆ ਗਈ ਜੇ, ਬੜੀ ਪਿਆਰੀ ਜੋਗੀਆ ਜਿਹਾ ਕਲਰ, ਬਹੁਤ ਸੋਹਣਾ ਕਲਰ ਜੇ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਜੇ। ਐਮਬ੍ਰੋਇਡਰੀ ਵਰਕ ਵੇਖ ਸਕਦੇ ਜੇ, ਥ੍ਰੈਡ ਵਰਕ ਚੈੱਕ ਕਰ ਸਕਦੇ ਜੇ, ਕੰਟਰਾਸਟ ਮੈਚਿੰਗਾਂ ਤੇ ਸਫਾਈਆਂ ਵਰਕ ਦੀਆਂ। ਰੇਟ ਤੁਹਾਨੂੰ ਦੇ ਦਿੱਤਾ ਆਪਾਂ ਸਿਰਫ ਤੇ ਸਿਰਫ 645 ਦੇ ਨਾਲ, ਉਹ ਵੀ ਫ੍ਰੀ ਸ਼ਿਪਿੰਗ 'ਚ। ਆਹ ਕਲਰ ਆ ਗਿਆ ਜੇ ਸਕਾਈ ਕਲਰ ਜੇ, ਲਾਈਟ ਸਕਾਈ ਆ, ਵੀਡੀਓ 'ਚ ਫਰੋਜੀ ਆਉਣ ਡਿਆ ਜੇ, ਸੁਣ ਲਿਓ ਪਲੀਜ਼ ਧਿਆਨ ਦੇ ਨਾਲ। ਇਹ ਕਲਰ ਡਾਰਕ ਫਰੋਜੀ ਨਹੀਂ ਜੇ, ਲਾਈਟ ਕਲਰ ਜੇ, ਲਾਈਟ ਸਕਾਈ ਕਲਰ ਜੇ।
ਵੀਡੀਓ ਦੇ ਵਿੱਚ ਬਹੁਤ ਜ਼ਿਆਦਾ ਕਲਰ ਫਰੋਜੀ ਸ਼ੋਅ ਹੋਣ ਡਿਆ, ਬਟ ਇਹ ਫਰੋਜੀ ਨਹੀਂ ਜੇ, ਪਲੀਜ਼ ਮੇਰੀ ਗੱਲ ਦਾ ਖਿਆਲ ਕਰਕੇ ਫਿਰ ਬੁੱਕ ਕਰਿਓ। ਫ੍ਰੀ ਸ਼ਿਪਿੰਗ ਆਊਗੀ ਜੇ ਆਲ ਓਵਰ ਇੰਡੀਆ ਦੇ ਵਿੱਚ 645 ਦੇ ਨਾਲ। ਤੇ ਆ ਵੀ ਕਲਰ ਚੈੱਕ ਕਰਿਓ। ਅੱਛਾ ਨਾ, ਕਸਟਮਰ ਪੁੱਛਦੇ ਸੀਗੇ ਲਾਈਨਿੰਗ ਦੀ ਲੋੜ ਪੈਂਦੀ ਇਹਨਾਂ ਨੂੰ। ਅੱਛਾ, ਇਹਨਾਂ ਦੇ ਵਿੱਚ ਨਾ ਲਾਈਨਿੰਗ ਲੋੜ ਪਊਗੀ ਤੁਹਾਨੂੰ ਜੇ ਫੈਬਰਿਕ ਪਤਲੇ ਵਾਲਾ ਆਊਗਾ ਤਾਂ ਕਰਕੇ। ਉਦਾਂ ਇਹ ਸੂਟ ਜਿਹੜੇ ਆ ਸਾਰੇ ਹੀ ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਆ। ਤੇ ਇਹਨਾਂ ਦੇ ਵਿੱਚ ਡਿਜ਼ਾਈਨ ਜਿਹੜੇ ਆ ਉਹ ਤਿੰਨ ਆਉਣੇ ਆ, ਕਲਰ ਵੀ ਵੱਖਰੇ ਵੱਖਰੇ ਆਉਣੇ ਆ। ਲਾਈਟ ਲੈਮਨ ਸ਼ੇਡ ਦੇ ਨਾਲ ਇਹ ਕਲਰ ਆ ਗਿਆ, ਨੈਕ ਦਾ ਡਿਜ਼ਾਈਨ ਆ ਗਿਆ ਤੇ ਸੋਹਣੇ ਸੋਹਣੇ ਸੂਟ ਨੇ। ਅੱਗੇ ਵੀਡੀਓ 'ਚ ਵੇਖੀ ਜਾਇਓ, ਸਾਰੇ ਹੀ ਸੂਟ ਕਮਾਲ ਦੇ ਆਉਣੇ ਆ ਤੇ ਡਿਜ਼ਾਈਨ ਐਂਡ ਲੈਵਲ ਦੇ ਆਉਣੇ ਆ। ਤੇ ਵੀਡੀਓ ਦੇ ਐਂਡ ਤੱਕ ਜੁੜੇ ਰਹੋ, ਸਕਿਪ ਨਾ ਕਰਿਓ, ਵੀਡੀਓ ਨੂੰ ਮਿਸ ਨਾ ਕਰਿਓ। ਹੋਰ ਵੀ ਸੂਟ ਬਹੁਤ ਸੋਹਣੇ ਸੋਹਣੇ ਆਉਣੇ ਇਹਦੇ ਵਿੱਚ ਹੀ। ਰੇਂਜ ਜਿਹੜੀ ਜੇ ਉਹ ਪਲੱਸ 'ਚ ਵੀ ਜਾਣਗੇ ਜੇ। 745 ਵਾਲੇ ਸੂਟ ਜਿਹੜੇ ਉਹ ਵੀ ਤੁਹਾਨੂੰ ਮੈਂ ਦੇਊਂਗਾ ਬਿਨਾਂ ਦੁਪੱਟੇ ਤੋਂ, ਉਹ ਵੀ ਬਹੁਤ ਸੋਹਣੇ ਆ। ਤੇ ਇਹ ਆ ਗਏ 645 ਰੁਪਈਆਂ ਦੇ ਨਾਲ। ਆ ਵੀ ਪਿਆਰਾ ਜਿਹਾ ਕਲਰ ਚੈੱਕ ਕਰ ਲਿਓ, ਮਾਈਨਰ ਮਾਈਨਰ ਫਰਕ ਜੇ ਇਹਦਾ ਵੀਡੀਓ ਨਾਲੋਂ ਕਲਰ ਦਾ। ਤੇ ਆ ਆ ਗਿਆ ਜੇ ਇਹਦੇ ਬਹੁਤ ਸੋਹਣਾ ਨੈਕ ਦਾ ਡਿਜ਼ਾਈਨ ਤੇ ਇਹਦਾ ਮਾਈਨਰ ਜਿਹਾ ਫਰਕ ਜੇ। ਰੇਟ ਆ ਗਿਆ ਸੇਮ 645 ਰੁਪਈਏ। ਇਹਨਾਂ ਤੋਂ ਬਾਅਦ ਹੁਣ ਤੁਹਾਨੂੰ ਮੈਂ ਅੱਗੇ ਇੱਕ ਹੋਰ ਡਿਜ਼ਾਈਨ ਦਿੰਨਾ ਆ। ਇਸ ਤੋਂ ਬਾਅਦ ਫਿਰ ਇੱਕ ਹੋਰ, ਯਾਨੀ ਕਿ ਇਸੇ ਫੈਬਰਿਕ ਦੇ ਉੱਤੇ ਤਿੰਨ ਡਿਜ਼ਾਈਨ ਆਉਣੇ ਆਪਣੇ ਕੋਲ। ਤੇ ਲਓ ਕਰ ਲਓ ਚੈੱਕ, ਡਿਜ਼ਾਈਨ ਹੋ ਗਿਆ ਜੇ ਅੱਗੇ ਹੁਣ ਆਪਣੇ ਕੋਲ ਚੇਂਜ। ਫੈਬਰਿਕ ਸੇਮ ਆ, ਕੁਆਲਿਟੀ ਸੇਮ ਆ, ਕੱਟ ਸੇਮ ਆ, ਹਰ ਇੱਕ ਚੀਜ਼ ਸੇਮ ਆਉਣੀ ਆ। ਇਹ ਚ ਕਲਰ ਤੇ ਡਿਜ਼ਾਈਨ ਆ ਗਿਆ ਚੇਂਜ ਹੋ ਕੇ। ਇਹਦੇ ਵਿੱਚ ਆਹ ਥੱਲੇ ਸਾਰੀ ਲਾਈਨ ਜਿਹੜੀ ਆ ਇਹ ਐਡ ਕੀਤੀ ਆ ਅਸੀਂ ਉਹਨਾਂ ਕਸਟਮਰਜ਼ ਵਾਸਤੇ ਜਿਨ੍ਹਾਂ ਦੇ ਘੇਰੇ ਥੋੜੇ ਵੱਧ ਆ। ਇਹਦਾ ਘੇਰਾ ਜਿਹੜਾ ਜੇ ਇਹਦਾ 22 23 ਘੇਰਾ ਤੁਸੀਂ ਬਣਾ ਸਕਦੇ ਜੇ ਲਾਈਨ ਤੋਂ ਲਾਈਨ ਤੱਕ ਦਾ, ਤੇ ਜਿਹੜਾ ਜੇ ਇਹ 20 ਤੱਕ ਜਿਹੜਾ ਤੁਸੀਂ ਇਹਦਾ ਸੈਂਟਰ ਦੇ ਵਿੱਚੋਂ ਘੇਰੇ ਨੂੰ ਆਪਣੇ ਹਿਸਾਬ ਨਾਲ ਬਣਾ ਸਕਦੇ ਜੇ। ਤੇ ਆਹ ਸੋਹਣਾ ਜਿਹਾ ਡਿਜ਼ਾਈਨ ਜੇ, ਛੋਟੀਆਂ ਛੋਟੀਆਂ ਬੂਟੀਆਂ ਦੇ ਨਾਲ ਬਹੁਤ ਸੋਹਣਾ ਡਿਜ਼ਾਈਨ ਜਿਹੜਾ ਬਣਾਇਆ ਆ। ਤੇ ਕੰਟਰਾਸਟ ਮੈਚਿੰਗਾਂ ਥ੍ਰੈਡ ਦੀਆਂ ਜਿਹੜੀਆਂ ਨੇ ਉਹ ਤੁਸੀਂ ਵੇਖ ਸਕਦੇ ਜੇ। ਇਹਦੇ ਸੂਟ ਤੇ ਨੈਕ ਤੇ ਡਿਜ਼ਾਈਨ ਨਹੀਂ ਹੈਗਾ ਕੋਈ ਵੀ, ਤੁਸੀਂ ਜਿੰਨੀ ਮਰਜ਼ੀ ਇਹਦੀ ਓਪਨ ਲੈਂਥ ਕਰ ਸਕਦੇ ਜੇ। ਬਾਜੂ ਵਰਕ ਨਹੀਂ ਜੇ, ਬਾਟਮ ਵਰਕ ਵੀ ਨਹੀਂ ਜੇ, ਬਿਨਾਂ ਦੁਪੱਟੇ ਤੋਂ ਜੇ 645 ਰੁਪਈਆਂ ਦੇ ਨਾਲ। ਕਲਰ ਇਹਦੇ ਵਿੱਚ ਮਿਲਣੇ ਤੁਹਾਨੂੰ ਚਾਰ। ਆਹ ਲਓ ਜੀ, ਇੱਕ ਆ ਵੀ ਪਿਆਰਾ ਜਿਹਾ ਕਲਰ ਚੈੱਕ ਕਰ ਲਿਓ, ਸੇਮ ਕਲਰ ਆ ਜਾਣਾ ਓਰੀਜਨਲ ਵੀਡੀਓ ਵਾਲਾ ਤੇ ਨਾਲ ਇਹਦੇ ਮੈਚਿੰਗ ਕੰਟਰਾਸਟ ਜਿਹੜਾ ਜੇ ਉਹ ਵੀ ਤੁਸੀਂ ਵੇਖ ਲਿਓ। ਥ੍ਰੈਡ ਦੀਆਂ ਕਮਾਲ ਦੀਆਂ ਮੈਚਿੰਗਾਂ ਨੇ। ਰੇਟ ਸੇਮ ਉਹੀ 645 ਦਾ ਸੂਟ ਫ੍ਰੀ ਸ਼ਿਪਿੰਗ ਦੇ ਨਾਲ। ਤੇ ਅੱਗੇ ਕਲਰ ਆ ਗਿਆ ਜੇ ਬੇਬੀ ਪਿੰਕ। ਗਰਮੀਆਂ ਦੇ ਕਲਰ ਨੇ, ਬਹੁਤ ਸੋਹਣੇ ਸੋਹਣੇ ਨੇ, ਕੂਲ ਕੂਲ ਜਿਹੇ ਕਲਰ ਆ, ਮਿੱਠੇ ਮਿੱਠੇ ਜਿਹੇ, ਐਨ ਮਤਲਬ ਵਧੀਆ ਠੰਡਾ ਠੰਡਾ ਜਿਹਾ ਫੀਲ ਕਰਾਉਣ ਵਾਲੇ ਕਲਰ ਆ। ਕੋਈ ਵੀ ਇਹਦੇ ਵਿੱਚ ਡਾਰਕ ਤੇ ਭੜਕੀਲੇ ਰੰਗ ਨਹੀਂ ਹੈਗੇ, ਸੋਹਣੇ ਸੋਹਣੇ ਰੰਗ ਨੇ, ਪਿਆਰੇ ਪਿਆਰੇ ਡਿਜ਼ਾਈਨ ਆ, ਸ਼ਿਪਿੰਗ ਫ੍ਰੀ ਦੇ ਨਾਲ ਆ। ਰੇਟ ਉਹੀ ਸੇਮ 645 ਰੁਪਈਆਂ ਦੇ ਨਾਲ। ਵਰਕ ਚੈੱਕ ਕਰਕੇ ਜਾਇਓ ਤੁਸੀਂ ਸਾਰੇ ਹੀ ਡਿਜ਼ਾਈਨ, ਇਹਨਾਂ ਦੇ ਵਰਕ ਬਹੁਤ ਸੋਹਣੇ ਨੇ, ਕੰਟਰਾਸਟ ਜਿਹੜੇ ਨੇ ਥ੍ਰੈਡ ਦੇ ਬਹੁਤ ਸੋਹਣੇ ਆ, ਡਿਜ਼ਾਈਨ ਬਹੁਤ ਪਿਆਰੇ ਪਿਆਰੇ ਆ। ਤੇ ਇੱਕ ਡਿਜ਼ਾਈਨ ਹੋਰ ਤੁਹਾਨੂੰ ਇਸ ਤੋਂ ਬਾਅਦ ਦੇਣਾ ਮੈਂ, ਉਹ ਤਾਂ ਸਾਡਾ ਸੁਪਰ ਹਿੱਟ ਡਿਜ਼ਾਈਨ ਆ, ਜਿਹੜਾ ਕਿ ਅਸੀਂ ਸਦਾ ਬਹਾਰੀ ਡਿਜ਼ਾਈਨ ਨੂੰ ਉਸ ਨੂੰ ਰਿਪੀਟ ਕੀਤਾ ਆ। ਉਹ ਗਰਮੀਆਂ 'ਚ ਵੀ ਆਇਆ, ਸਿਆਲ 'ਚ ਵੀ ਆਇਆ ਤੇ ਹੁਣ ਫੇਰ ਦੁਬਾਰੇ ਗਰਮੀਆਂ 'ਚ ਉਹ ਡਿਜ਼ਾਈਨ ਆਉਣ ਵਾਲਾ ਆ। ਇਸ ਸੂਟ ਤੋਂ ਬਾਅਦ ਤੁਹਾਨੂੰ ਮੈਂ ਉਹੀ ਡਿਜ਼ਾਈਨ ਦੇਣਾ ਆ। ਤੇ ਆਹ ਲਓ ਜੀ, ਚੈੱਕ ਕਰ ਲਿਓ, ਬਹੁਤ ਸੋਹਣਾ ਸੂਟ ਜੇ ਇਹ ਵੀ, ਵਰਕ ਬਹੁਤ ਸੋਹਣਾ ਜੇ ਤੇ ਕਲਰ ਜਿਹੜਾ ਜੇ ਉਹ ਵੀ ਬਹੁਤ ਸ਼ਾਨਦਾਰ ਜੇ, ਲਾਈਟ ਪੀਲਾ ਜਿਹਾ ਕਲਰ ਜੇ ਇਹਦਾ। ਤੇ ਇਸ ਤੋਂ ਬਾਅਦ ਅਗਲਾ ਡਿਜ਼ਾਈਨ ਜਿਹੜਾ ਜੇ ਉਹ ਵੀ ਤੁਹਾਨੂੰ ਮੈਂ ਚੈੱਕ ਕਰਾਉਣਾ। ਤੇ ਲਓ ਜੀ, ਚੈੱਕ ਕਰ ਲਓ, ਡਿਜ਼ਾਈਨ ਆ ਗਿਆ ਜੇ ਆਪਣਾ ਉਹੀ ਸੁਪਰ ਹਿੱਟ ਪਾਸ ਡਿਜ਼ਾਈਨ। ਤੇ ਇਹਦੇ ਵਿੱਚ ਆ ਕੱਟ ਵਰਕ ਤੋਂ ਕੱਟ ਵਰਕ ਤੱਕ ਜਿਹੜਾ ਜੇ ਡਿਜ਼ਾਈਨ ਘੇਰਾ ਰਹਿਣਾ ਜੇ, 22 ਤੋਂ 23, 24 ਤੱਕ ਵੀ ਤੁਸੀਂ ਕਰ ਸਕਦੇ ਜੇ। ਤੇ ਇਹਦੇ ਜਿਹੜਾ ਅੰਦਰ ਅੰਦਰ ਜੇ ਉਹ ਆ ਜਾਣਾ ਜੇ 19 ਤੋਂ 20। ਤੇ ਡਿਜ਼ਾਈਨ ਚੈੱਕ ਕਰ ਲਿਓ, ਸੂਟ ਦਾ ਕਲਰ ਆ ਗਿਆ ਜੇ ਬੇਬੀ ਪਿੰਕ ਤੇ ਫੈਬਰਿਕ ਸੇਮ, ਕੁਆਲਿਟੀ ਸੇਮ, ਦੁਪੱਟਾ ਤੋਂ ਬਿਨਾ, ਬਾਜੂ ਵਰਕ ਤੋਂ ਬਿਨਾ। ਤੇ ਰੇਟ ਆ ਗਿਆ ਜੇ ਇਹਦਾ ਵੀ ਸੇਮ 645 ਰੁਪਏ। ਤੇ ਬਹੁਤ ਸੋਹਣਾ ਡਿਜ਼ਾਈਨ ਜੇ ਤੇ ਬਹੁਤ ਜ਼ਿਆਦਾ ਪਿਆਰਾ ਇਹ ਹੈਗਾ ਜੇ ਕਲਰ ਤੇ ਫੈਬਰਿਕ। ਕਲਰ ਤੁਹਾਨੂੰ ਮੈਂ ਅੱਗੇ ਦਿਖਾਈ ਜਾਂਦਾ, ਇਹਦੇ ਵਿੱਚ ਤੁਹਾਨੂੰ ਆਪਣੇ ਕੋਲ 5-6 ਕਲਰ ਜਿਹੜੇ ਆ ਉਹ ਤਿਆਰ ਹੋਏ ਮਿਲ ਜਾਣਗੇ। ਰੇਟ ਸੇਮ ਆ ਜਾਣਾ ਜੇ, ਸ਼ਿਪਿੰਗ ਆ ਜਾਣੀ ਜੇ ਫ੍ਰੀ। ਤੇ ਆਹ ਲਓ ਜੀ, ਆ ਵੀ ਸੇਮ ਕਲਰ ਆ ਗਿਆ ਜੇ ਓਰੀਜਨਲ ਵੀਡੀਓ ਵਾਲਾ ਹੀ। ਆਹ ਲਓ ਜੀ, ਚੈੱਕ ਕਰੋ, ਕੰਟਰਾਸਟ ਮੈਚਿੰਗਾਂ ਤੁਸੀਂ ਚੈੱਕ ਕਰੋ ਥ੍ਰੈਡ ਦੀਆਂ, ਐਮਬ੍ਰੋਇਡਰੀ ਵਰਕ ਦੀਆਂ ਕੰਟਰਾਸਟ ਚੈੱਕ ਕਰਿਓ, ਸਫਾਈ ਚੈੱਕ ਕਰ ਲਿਓ ਵਰਕ ਦੀ ਤੇ ਕੁਆਲਿਟੀ ਫੈਬਰਿਕ ਦੀ ਜਿਹੜੀ ਜੇ ਉਹ ਤਾਂ ਬਹੁਤ ਹੀ ਟੌਪ ਦੀ ਆ। ਰੇਟ ਸੇਮ ਆ ਗਿਆ ਇਹਦਾ ਵੀ 645 ਰੁਪਏ। ਆ ਵੀ ਕਲਰ ਚੈੱਕ ਕਰਿਓ, ਬਹੁਤ ਪਿਆਰਾ ਕਲਰ ਜੇ ਤੇ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈ ਇਹ ਵੀ। ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ, ਜਿਹਦੇ ਵਿੱਚ ਬਹੁਤ ਸੋਹਣਾ ਤੁਹਾਨੂੰ ਮੈਂ ਦੱਸਿਆ ਕੱਟ ਵਰਕ ਥੱਲੇ, ਇਸ ਤੋਂ ਬਾਅਦ ਇਹਦਾ ਕਾਰਨਰ ਦਾ ਡਿਜ਼ਾਈਨ, ਫਿਰ ਇਹਦੇ ਸਾਰਾ ਚਾਕਾਂ ਦਾ ਡਿਜ਼ਾਈਨ। ਰੇਟ ਸੇਮ ਉਹੀ 645 ਰੁਪਏ ਬਿਨਾਂ ਦੁਪੱਟੇ ਤੋਂ, ਸ਼ਿਪਿੰਗ ਫ੍ਰੀ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਆ ਵੀ ਕਲਰ ਚੈੱਕ ਕਰਿਓ ਹੁਣ। ਆ ਲਓ ਜੀ, ਕਲਰ ਚਾਰਟ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਬਹੁਤ ਹੀ ਸੋਹਣੇ ਚਾਰਟ ਐਡ ਕੀਤੇ ਆ, ਬਹੁਤ ਪਿਆਰੇ ਪਿਆਰੇ ਇਸ ਕਲਰ ਨੇ। ਕੋਈ ਇਹਦੇ 'ਚ ਭੜਕੀਲਾ ਕਲਰ ਨਹੀਂ ਹੈਗਾ, ਕੋਈ ਇਹਦੇ 'ਚ ਜ਼ਿਆਦਾ ਕੀ ਉਹਨਾਂ ਦੇ ਅੱਖਾਂ ਨੂੰ ਚੁਭਣ ਵਾਲੇ ਰੰਗ ਨਹੀਂ ਹੈਗੇ। ਤੇ ਬਾਕੀ ਇਹਦੇ ਉੱਤੇ ਜਿਹੜੇ ਵਰਕ ਨੇ ਉਹਦੀਆਂ ਸਫਾਈਆਂ ਤੇ ਤੁਸੀਂ ਵੇਖ ਹੀ ਸਕਦੇ ਜੇ, ਮੈਚਿੰਗਾਂ ਵੇਖ ਸਕਦੇ ਜੇ। ਵਿਦਆਊਟ ਦੁਪੱਟਾ ਸੂਟ ਨੇ, ਫ੍ਰੀ ਸ਼ਿਪਿੰਗ ਦੇ ਨਾਲ ਨੇ, 600 ਤੇ 45 ਰੁਪਈਆਂ ਦੇ ਵਿੱਚ। ਵੀਡੀਓ ਦੇ ਐਂਡ ਤੱਕ ਜੁੜੇ ਰਹੋ, 745 ਦੀ ਰੇਂਜ ਤੱਕ ਸੂਟ ਦਊਂਗਾ। ਬਹੁਤ ਸੋਹਣੇ ਸੋਹਣੇ ਨੇ ਉਹ ਵੀ ਸੂਟ, ਜਿਹੜੇ ਇਹ ਸੋਹਣੇ ਹੈਗੇ ਹੈਗੇ, ਉਹ ਸੂਟ ਇਹਨਾਂ ਤੋਂ ਵੀ ਸੋਹਣੇ ਆਉਣਗੇ। ਆ ਲਓ ਜੀ, ਕਲਰ ਆ ਗਿਆ ਜੇ ਗ੍ਰੇ, ਬਹੁਤ ਸੋਹਣਾ ਕਲਰ ਜੇ, ਬਹੁਤ ਜ਼ਿਆਦਾ ਪਿਆਰਾ ਇਹ ਵੀ ਸੂਟ ਜੇ। ਇਹ ਵੀ ਤੁਹਾਨੂੰ ਮਾਈਨਰ ਜਿਹਾ ਕਲਰ ਦਾ ਫਰਕ ਆਉਣ ਡਿਆ ਜੇ ਵੀਡੀਓ ਨਾਲੋਂ। ਤੇ ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਨਾਲ, ਰੇਟ 645 ਰੁਪਏ। ਤੇ ਆਹ ਲਓ ਜੀ, ਇੱਕ ਆ ਵੀ ਪਿਆਰਾ ਜਿਹਾ ਕਲਰ ਚੈੱਕ ਕਰ ਲਓ ਹੁਣ। ਇਹ ਵੀ ਤੁਹਾਨੂੰ ਆਪਾਂ ਸੇਮ ਦੇ ਦੇਣਾ, quality same, range same, design ਤੇ ਕਲਰ ਚਾਰਟ ਬਹੁਤ ਹੀ ਪਿਆਰੇ ਪਿਆਰੇ ਆ। ਰੇਟ ਸੇਮ ਆ ਗਿਆ ਉਹੀ 600 ਤੇ 45 ਰੁਪਏ, ਉਹ ਵੀ ਫ੍ਰੀ ਸ਼ਿਪਿੰਗ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਜੇ ਸਾਡੇ ਕੋਲ ਹੁਣ ਇਹਨਾਂ ਸੂਟਾਂ ਦੇ ਵਿੱਚ 645 ਵਾਲਿਆਂ ਦੇ ਵਿੱਚ ਲਾਸਟ ਸੂਟ ਤੇ ਲਾਸਟ ਕਲਰ। ਇਸ ਤੋਂ ਬਾਅਦ ਜਿਹੜੇ ਸੂਟ ਸ਼ੁਰੂ ਹੋਣੇ ਆ ਉਹ ਸਾਰੇ ਹੀ ਆਉਣਗੇ ਜੇ 700 ਤੇ 45 ਰੁਪਈਆਂ ਵਾਲੇ। ਉਹ ਵੀ ਸੂਟ ਵੇਖ ਕੇ ਜਾਇਓ ਤੇ ਡਿਜ਼ਾਈਨ ਚੈੱਕ ਕਰਕੇ ਜਾਇਓ। ਰੇਟ ਉਹਨਾਂ ਦਾ ਹੁਣ ਵੱਖਰਾ ਆਊਗਾ, ਇਹਦਾ 645 ਰੁਪਏ, ਉਹ ਵੀ ਬਿਨਾਂ ਦੁਪੱਟੇ ਤੋਂ ਨੇ। ਆਹ ਲਓ ਜੀ, ਚੈੱਕ ਕਰਿਓ ਜੀ, ਬਹੁਤ ਹੀ ਸੋਹਣੇ ਸੂਟ ਨੇ, ਬਹੁਤ ਜ਼ਿਆਦਾ ਪਿਆਰਾ ਸਟਾਕ ਆ, ਸ਼ਿਪਿੰਗ ਫ੍ਰੀ ਦੇ ਨਾਲ ਆ, ਰੇਟ 645 ਰੁਪਏ।
ਮੈਂ ਨਾ ਵੀਡੀਓ ਲੱਗਾ ਹਾਂ ਤੁਹਾਨੂੰ ਦੇਣ 745 ਵਾਲੀ, ਉਹ ਤੋਂ ਪਹਿਲਾਂ ਮੈਂ ਕਿਹਾ ਚੱਲ ਮੇਰੇ ਕੋਲ ਆਹ ਸੂਟ ਪਏ ਤਿੰਨ ਚਾਰ, ਇਹ ਵੀ ਮੈਂ ਸਸਤੇ 'ਚ ਪਾ ਕੇ ਤੁਹਾਨੂੰ ਦੇ ਦਿੰਦਾ, ਜਿਹਦੇ ਵਿੱਚ ਕੈਮਰਿਕ ਕਾਟਨ ਦਾ ਫੈਬਰਿਕ ਜੇ, ਸਿੰਧੀ ਬੂਟੀ ਦਾ ਡਿਜ਼ਾਈਨ ਜੇ, ਨੈਕ ਬਣੀ ਜੇ ਇਹਦੇ ਉੱਤੇ, ਮਜੈਂਟਾ ਕਲਰ ਦਾ ਰਾਣੀ ਜਿਹੀ ਸ਼ੇਡ ਦਾ ਸੂਟ ਜੇ। ਇਹ ਤੁਹਾਨੂੰ ਮੈਂ ਦੇ ਦੂੰਗਾ ਸਿਰਫ 545 ਰੁਪਈਆਂ ਦੇ ਨਾਲ, ਉਹ ਵੀ ਫ੍ਰੀ ਸ਼ਿਪਿੰਗ ਦੇ ਵਿੱਚ। ਆ ਵੀ ਦਿਖਾ ਦਿਓ ਦੂਜਾ ਡਿਜ਼ਾਈਨ ਵੀ ਇਹਦਾ। ਆਹ ਕੱਢ ਦੇ ਪਹਿਲਾਂ, ਆਹ ਲਓ। ਤੇ ਆਹ ਸੂਟ ਜਿਹੜਾ ਜੇ ਇਹ ਹੈ ਤਾਂ ਸੀਗਾ ਬਹੁਤ ਮਹਿੰਗਾ, ਬਹੁਤ ਜ਼ਿਆਦਾ ਇਹਦੀ ਪਲੱਸ ਰੇਂਜ ਸੀਗੀ। ਇਹਦੇ 'ਚ ਨਾ ਮਾਈਨਰ ਜਿਹਾ ਇੱਥੇ ਕਿ ਨਾ ਇੱਕ ਡਿਫੈਕਟ ਹੈ ਛੋਟਾ ਜਿਹਾ ਇੰਨਾ ਕੁ, ਇਹ ਵਾਸ਼ੇਬਲ ਆ। ਇਹ ਤੁਹਾਨੂੰ ਮੈਂ ਦੇ ਦੂੰਗਾ 545 ਰੁਪਈਆਂ ਦੇ ਨਾਲ। ਉਦਾਂ ਇਹ ਸੂਟ ਜਿਹੜਾ ਹੈਗਾ 850, 900 ਦੀ ਰੇਂਜ ਦਾ ਹੈਗਾ। ਇਹਦਾ ਫੈਬਰਿਕ ਆਉਂਦਾ ਜੇ ਬਹੁਤ ਸੋਹਣਾ ਇਹਦਾ ਲੀ ਕਾਟਨ ਦਾ। ਸ਼ਿਪਿੰਗ ਆਉਂਦੀ ਜੇ ਫ੍ਰੀ, ਪੈਨਲ ਵਰਕ ਦਾ ਡਿਜ਼ਾਈਨ ਜੇ, ਪੈਚ ਵਰਕ ਐਮਬ੍ਰੋਇਡਰੀ ਦੇ ਨਾਲ। ਪਲੱਸ ਰੇਂਜ ਦਾ ਸੂਟ ਹੀ ਜਿਹੜਾ ਤੁਹਾਨੂੰ ਮੈਂ ਦੇ ਦੇਣਾ ਅੱਜ 545 'ਚ। ਤੇ ਆਹ ਸੂਟ ਹੈਗਾ ਜੇ ਆਪਣੇ ਕੋਲ ਸਿੰਧੀ ਬੂਟੀ ਦੇ ਉੱਤੇ, ਬਹੁਤ ਸੋਹਣਾ ਵਰਕ ਜੇ ਤੇ ਬੜਾ ਪਿਆਰਾ ਜਿਹਾ ਕਲਰ ਜੇ, ਤੇ ਰੇਟ ਇਹਦਾ ਆ ਜਾਣਾ ਜੇ ਸੇਮ ਉਹੀ 545 ਰੁਪਈਏ ਫ੍ਰੀ ਸ਼ਿਪਿੰਗ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ। ਫੈਬਰਿਕ ਕੈਮਰਿਕ ਕਾਟਨ ਦਾ, ਕੱਟ ਜਿਹੜੀ ਜੇ 3.5 ਮੀਟਰ ਦੀ ਵੱਡੇ ਬਰ ਦੇ ਵਿੱਚ, ਸ਼ਿਪਿੰਗ ਰਹਿਣੀ ਆ ਫ੍ਰੀ ਬਿਨਾਂ ਦੁਪੱਟੇ ਤੋਂ। ਆਹ ਸੂਟ ਆ 545 ਦੇ ਵਿੱਚ ਆਪਣੇ ਕੋਲ ਲਾਸਟ। ਇਹ ਆ ਗਿਆ ਸਿੰਧੀ ਬੂਟੀ ਦਾ ਡਿਜ਼ਾਈਨ, ਵਰਕ ਬਹੁਤ ਸੋਹਣਾ, ਕਲਰ ਬਹੁਤ ਸੋਹਣਾ, ਨੈਕ ਦਾ ਚਾਰਟ ਬਣ, ਉਹ ਨੈਕ ਦਾ ਬਣਿਆ ਜੇ ਡਿਜ਼ਾਈਨ ਬਹੁਤ ਸੋਹਣਾ। ਇਹਦੇ ਵਿੱਚ ਦੋ ਤਿੰਨ ਕਲਰ ਆਪਣੇ ਕੋਲ ਹੈਗੇ ਆ, ਬਸ ਇਹੀ ਜਿਹੜੇ ਤੁਹਾਨੂੰ ਦੇ ਦਿੱਤੇ ਆ 545 ਦੇ ਨਾਲ, ਉਹ ਵੀ ਫ੍ਰੀ ਸ਼ਿਪਿੰਗ ਦੇ ਵਿੱਚ। ਹੁਣ ਇਸ ਤੋਂ ਬਾਅਦ ਜਿਹੜੀ ਵੀਡੀਓ ਸ਼ੁਰੂ ਹੋਣ ਲੱਗੀ ਆ 745 ਵਾਲੀ ਜੇ, ਉਹ ਵੀ ਸੂਟ ਚੈੱਕ ਕਰਿਓ। ਤੇ ਲਓ ਕਰਦੇ ਆ ਸ਼ੁਰੂ। ਸੂਟ ਆਪਣੇ ਕੋਲ ਆ ਗਿਆ ਜੇ, ਬਹੁਤ ਸੋਹਣਾ ਫੈਬਰਿਕ ਜੇ, ਇਹ ਹੈਗਾ ਜੇ ਖਾਦੀ ਦੇ ਉੱਤੇ, ਤੇ ਇਹਦੇ ਵਿੱਚ ਨਾ ਥੋੜਾ ਜਿਹਾ ਮਿਕਸ ਜਿਹਾ ਫੈਬਰਿਕ ਆਉਂਦਾ ਜੇ, ਇਹ ਵਾਲਾ ਖਾਦੀ ਮਿਕਸ ਜਿਹਾ। ਤੇ ਕਸਟਮਰ ਨਾ, ਪਹਿਲਾਂ ਮੈਂ ਫੋਟੋਆਂ ਪਾਈਆਂ ਸੀਗੀਆਂ ਤਾਂ ਕਸਟਮਰ ਕਨਫਿਊਜ਼ ਹੋ ਗਏ ਸੀ ਕਿ ਸ਼ਾਇਦ ਇਹ ਕਾਟਨ ਦੇ ਕੈਮਰਿਕ ਦੇ ਆ। ਕੈਮਰਿਕ ਨਹੀਂ ਗੇ, ਇਹ ਹੈਗੇ ਆ ਖਾਦੀ ਦੇ ਵਿੱਚ। ਤੇ ਇਹ ਆਉਣਾ ਜੇ ਸੂਟ ਬਹੁਤ ਸੋਹਣਾ, ਘੇਰੇ ਦਾ ਵਰਕ ਵੇਖ ਲਿਓ, ਬਹੁਤ ਪਿਆਰਾ ਵਰਕ ਜੇ। ਇਹਦਾ ਜਿਹੜਾ ਵਰਕ ਆ, ਇਹ 22 ਤੋਂ 23 ਇੰਚ ਤੱਕ ਘੇਰਾ ਰੈਡੀ ਹੋ ਜਾਂਦਾ ਜੇ। ਤੇ ਕਲਰ ਹੈਗਾ ਜੇ ਲਾਈਟ ਮੂੰਗੀਆ ਜਿਹੀ ਸ਼ੇਡ, ਤੇ ਆਹ ਨੈਕ ਲਾਈਨ ਦਾ ਡਿਜ਼ਾਈਨ ਜੇ ਬੜਾ ਸੋਹਣਾ ਇਹਦਾ। ਰੇਟ ਆ ਜਾਣਾ ਜੇ ਇਹਦਾ ਸਿਰਫ ਤੇ ਸਿਰਫ 745 ਰੁਪਈਏ, ਉਹ ਵੀ ਫ੍ਰੀ ਸ਼ਿਪਿੰਗ ਦੇ ਨਾਲ। ਤੇ ਅੱਗੇ ਹੁਣ ਤੁਹਾਨੂੰ ਇਹਦੇ ਵਿੱਚ ਮੈਂ ਕਲਰ ਦਿਖਾਈ ਜਾਂਦਾ ਵੱਖਰੇ ਵੱਖਰੇ ਸੂਟਾਂ ਦੇ, ਤੇ ਵੱਖਰੇ ਵੱਖਰੇ ਡਿਜ਼ਾਈਨ ਤੇ ਫੈਬਰਿਕ ਤੁਹਾਨੂੰ ਮਿਲਦੇ ਜਾਣਗੇ ਜੇ ਸ਼ਿਪਿੰਗ ਫ੍ਰੀ ਦੇ ਨਾਲ। ਆ ਲਓ ਜੀ, ਅੱਗੇ ਆ ਗਿਆ ਕਾਟਨ ਦੇ ਉੱਤੇ ਸੂਟ। ਇਹ ਵੀ ਬਹੁਤ ਸੋਹਣੀ ਕਾਟਨ ਜੇ ਸਰਪਲਸ ਦੀ, ਤੇ ਇਹ ਪਿਆਰਾ ਜਿਹਾ ਡਿਜ਼ਾਈਨ ਤੁਸੀਂ ਚੈੱਕ ਕਰ ਲਿਓ। ਆਹ ਇਹਦੀ ਨੈਕ ਦਾ ਡਿਜ਼ਾਈਨ ਜੇ ਬਹੁਤ ਸੋਹਣਾ ਇਹਦਾ, ਆਹ ਨੈਕ ਦਿਖਾਇਓ ਜੀ। ਆ ਲਓ ਜੀ, ਆਹ ਹੈਗਾ ਜੇ ਇਹਦਾ ਨੈਕ ਦਾ ਡਿਜ਼ਾਈਨ ਬੜਾ ਪਿਆਰਾ ਜਿਹਾ, ਤੇ ਆਹ ਹੈਗਾ ਜੇ ਇਹਦਾ ਸਾਰਾ ਪੈਨਲ ਵਰਕ, ਤੇ ਆਹ ਹੈਗਾ ਜੇ ਘੇਰੇ ਦਾ ਡਿਜ਼ਾਈਨ। ਕਲਰ ਹੈਗਾ ਜੇ ਬਲੂ, ਰੇਟ ਆ ਗਿਆ ਇਹਦਾ ਵੀ ਸੇਮ 745 ਰੁਪਈਏ ਫ੍ਰੀ ਸ਼ਿਪਿੰਗ ਦੇ ਨਾਲ। ਆ ਵੀ ਕਲਰ ਚੈੱਕ ਕਰ ਲਿਓ ਤੇ ਪਿਆਰਾ ਜਿਹਾ ਡਿਜ਼ਾਈਨ ਚੈੱਕ ਕਰ ਲਿਓ, ਜਿਹਦੇ ਵਿੱਚ ਬਹੁਤ ਸੋਹਣਾ ਵਰਕ ਜੇ, ਤੇ ਇਹ ਸਾਰਾ ਕੱਟ ਵਰਕ ਹੋਇਆ ਜੇ। ਘੇਰਾ ਇਹਦਾ ਹੈਗਾ ਜੇ 19, ਤੇ ਆਹ ਡਿਜ਼ਾਈਨ ਨਾਲ ਚਾਕਾਂ ਦਾ ਜੇ, ਆਹ ਘੇਰੇ ਦਾ ਜੇ, ਤੇ ਆਹ ਨਾਲ ਇਹਦੇ ਨੈਕ ਦਾ ਡਿਜ਼ਾਈਨ ਜੇ, ਤੇ ਫੈਬਰਿਕ ਹੈਗਾ ਜੇ ਇਹਦਾ ਬਹੁਤ ਸੋਹਣਾ ਕਾਟਨ ਦਾ, ਤੇ ਆਹ ਨਾਲ ਇਹਦੇ ਮਿਲਣਾ ਜੇ ਬਾਜੂ ਵਰਕ।
ਡਿਜ਼ਾਈਨਰ ਬਣਿਆ ਸਾਰਾ ਹੀ ਸੂਟ ਇਹ ਬਹੁਤ ਸੋਹਣਾ ਤੇ ਆ ਜੇ ਇਹਦਾ ਬਹੁਤ ਸੋਹਣਾ ਬਾਹਾਂ ਦੇ ਉੱਤੇ ਵਰਕ ਆਉਣ ਵਾਲਾ ਤੇ ਆਹ ਸਾਰਾ ਹੀ ਕੱਟ ਵਰਕ, ਬਹੁਤ ਪਿਆਰਾ ਪਿਆਰਾ ਤੇ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ। ਰੇਟ ਆ ਗਿਆ 745 ਰੁਪਏ, ਸ਼ਿਪਿੰਗ ਆ ਗਈ ਫ੍ਰੀ ਇਹਦੀ ਵੀ। ਤੇ ਇਹ ਤੁਸੀਂ ਸੋਹਣਾ ਜਿਹਾ ਸੂਟ ਬੁੱਕ ਕਰ ਸਕਦੇ ਜੇ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਆ ਵੀ ਡਿਜ਼ਾਈਨ ਚੈੱਕ ਕਰ ਲਓ, ਇਹ ਵੀ ਆ ਗਿਆ ਜੇ ਬਹੁਤ ਸੋਹਣਾ ਫੈਬਰਿਕ ਕਾਟਨ ਦੇ ਨਾਲ, ਜਿਹਦੇ ਵਿੱਚ ਆ ਆਉਂਦਾ ਜੇ ਬਹੁਤ ਸੋਹਣਾ ਨੈਕ ਦੇ ਉੱਤੇ ਵਰਕ ਤੇ ਆ ਸਾਰਾ ਹੀ ਇਹਦੇ ਘੇਰੇ ਦੇ ਉੱਤੇ। ਇਹਦਾ ਵੀ ਰੇਟ ਸੇਮ ਆ ਜਾਣਾ ਜੇ ਸਿਰਫ ਤੇ ਸਿਰਫ 745 ਰੁਪਏ, ਉਹ ਵੀ ਫ੍ਰੀ ਸ਼ਿਪਿੰਗ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ। ਆ ਲਓ ਜੀ, ਇੱਕ ਹੋਰ ਪਿਆਰਾ ਜਿਹਾ ਸੂਟ ਚੈੱਕ ਕਰ ਲਓ, ਫੈਬਰਿਕ ਬਹੁਤ ਸੋਹਣਾ ਜੇ ਤੇ ਇਹਦਾ ਵੀ ਰੇਟ ਆ ਜਾਣਾ ਜੇ ਸੇਮ 745 ਰੁਪਈਆਂ ਦੇ ਨਾਲ ਤੇ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈ ਸੂਟ ਦਾ, ਕਲਰ ਬਹੁਤ ਸੋਹਣਾ ਜੇ। ਇਹ ਵੀ ਕਾਟਨ ਦੇ ਉੱਤੇ ਸੂਟ ਜੇ, ਸ਼ਿਪਿੰਗ ਫ੍ਰੀ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ। ਆ ਵੀ ਕਲਰ ਚੈੱਕ ਕਰ ਲਓ, ਸ਼ੇਡ ਆ ਗਈ ਜੇ ਅੱਗੇ ਮੂੰਗੀਆ, ਸੂਟ ਆ ਗਿਆ ਜੇ ਮਹਿੰਦੀ, ਉਹ ਮੂੰਗੀਆ ਸ਼ੇਡ, ਸੂਟ ਆ ਗਿਆ ਜੇ ਸਿੰਧੀ ਬੂਟੀ ਵਾਲਾ ਡਿਜ਼ਾਈਨ। ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈ, ਸਿੰਧੀ ਬੂਟੀ ਦਾ ਵਰਕ ਤੇ ਆਹ ਸਾਰਾ ਆ ਜਾਣਾ ਜੇ ਇਹਦਾ ਨੈਕ ਵਰਕ ਤੇ ਆਹ ਛੋਟੀਆਂ ਛੋਟੀਆਂ ਬੂਟੀਆਂ ਸਾਰੀਆਂ ਤੁਹਾਨੂੰ ਮਿਲ ਜਾਣਗੀਆਂ ਸਿੰਧੀ ਬੂਟੀ ਦੇ ਡਿਜ਼ਾਈਨ ਦੇ ਨਾਲ ਬਣੀਆਂ। ਕਲਰ ਆ ਗਿਆ ਜੇ ਡਾਰਕ ਮੂੰਗੀਆ ਸ਼ੇਡ, ਰੇਟ ਆ ਗਿਆ ਜੇ ਸੇਮ ਇਹਦਾ ਵੀ 745 ਰੁਪਏ। ਆ ਲਓ ਜੀ, ਇੱਕ ਹੋਰ ਪਿਆਰਾ ਜਿਹਾ ਕਲਰ ਆ ਗਿਆ ਜੇ ਪਿਆਜੀ ਜਿਹਾ ਸ਼ੇਡ, ਬਹੁਤ ਸੋਹਣੀ, ਜਿਹਦੇ ਵਿੱਚ ਬਹੁਤ ਪਿਆਰਾ ਵਰਕ ਜੇ, ਚੈੱਕ ਕਰ ਲਿਓ, ਬਹੁਤ ਸੋਹਣਾ ਵਰਕ ਆ ਤੇ ਇਹਦੇ ਨਾਲ ਤੁਹਾਨੂੰ ਮਿਲ ਜਾਣਾ ਜੇ ਡਿਜ਼ਾਈਨ ਬਹੁਤ ਸੋਹਣਾ ਬਣਿਆ। ਰੇਟ ਇਹਦਾ ਵੀ ਸੇਮ 745 ਰੁਪਏ ਫ੍ਰੀ ਸ਼ਿਪਿੰਗ ਦੇ ਨਾਲ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਵੀਡੀਓ ਦੇ ਐਂਡ ਤੁਸੀਂ ਬਸ ਵੇਖੀ ਜਾਇਓ, ਸੂਟ ਸਾਰੇ ਹੀ ਕਮਾਲ ਦੇ ਨੇ, ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਨੇ। ਤੇ ਆ ਲਓ ਜੀ, ਆ ਵੀ ਆ ਗਿਆ ਜੇ ਆਪਣੇ ਕੋਲ ਬਹੁਤ ਸੋਹਣਾ ਕਾਟਨ ਦੇ ਉੱਤੇ ਡਿਜ਼ਾਈਨ, ਬਹੁਤ ਜ਼ਿਆਦਾ ਸੋਹਣਾ, ਸੁਪਰ ਹਿੱਟ। ਇਹ ਡਿਜ਼ਾਈਨ ਤੁਸੀਂ ਪਸ਼ਮੀਨਾ ਸਿਲਕ ਦੇ ਉੱਤੇ ਵੇਖਿਆ ਸੀ, ਬਹੁਤ ਪਿਆਰਾ ਡਿਜ਼ਾਈਨ ਸੀ ਤੇ ਇਹ ਦੁਬਾਰੇ ਆਪਣੇ ਕੋਲ ਰੀਸਟਾਕ ਹੋ ਗਿਆ ਜੇ ਕਾਟਨ ਦੇ ਉੱਤੇ। ਰੇਟ ਆ ਗਿਆ ਸੇਮ ਉਹੀ 745 ਰੁਪਏ। ਇਹ ਵਾਲੇ ਜਿਹੜੇ ਫੈਬਰਿਕ ਨੇ, ਇਹ ਸਾਰੇ ਹੀ ਆਉਣਗੇ ਸਰਪਲਸ ਕਾਟਨ ਦੇ ਨਾਲ। ਬਹੁਤ ਸੋਹਣਾ ਫੈਬਰਿਕ ਆਉਂਦਾ ਜੇ, ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈ, ਸ਼ਿਪਿੰਗ ਫ੍ਰੀ ਦੇ ਨਾਲ ਆ। ਤੇ ਆ ਆ ਗਿਆ ਜੇ ਪਿੰਕ ਦੇ ਵਿੱਚ ਆਪਣੇ ਕੋਲ ਬਹੁਤ ਸੋਹਣਾ ਡਿਜ਼ਾਈਨ ਪੈਨਲ ਵਰਕ ਦਾ, ਬਾਜੂ ਵਰਕ ਦੇ ਨਾਲ ਕਾਟਨ ਦਾ ਸੂਟ। ਇਹਦਾ ਵੀ ਸੇਮ ਰੇਟ 745 ਰੁਪਏ ਫ੍ਰੀ ਸ਼ਿਪਿੰਗ 'ਚ। ਇਹ ਕਲਰ ਆ ਗਿਆ ਜੇ ਗ੍ਰੇ ਤੇ ਇਹ ਕਲਰ ਹੈਗਾ ਜੇ ਗ੍ਰੇ, ਇਹਦਾ ਵੀਡੀਓ 'ਚ ਫਰਕ ਆਉਣ ਡਿਆ ਜੇ ਕਲਰ ਦਾ ਤੇ ਕਿੱਦਾਂ ਹੁਣ ਕਲਰ ਆਊਗਾ, ਇਹਦੀ ਮੈਂ ਫੋਟੋ ਸੈਂਡ ਕਰ ਦੂੰਗਾ ਜੀ ਤੁਹਾਨੂੰ। ਇਹਦਾ ਕਲਰ ਦਾ ਮਾਈਨਰ ਫਰਕ ਆਉਣ ਡਿਆ ਜੇ ਵੀਡੀਓ ਦਾ ਤੇ ਇਹਦਾ ਵੀ ਰੇਟ ਸੇਮ ਆ ਜਾਣਾ ਜੇ। ਇਹ ਵੀ ਫੈਬਰਿਕ ਆ ਜਾਣਾ ਜੇ ਖਾਦੀ ਦੇ ਉੱਤੇ, ਰੇਟ ਆ ਗਿਆ ਸੇਮ 745 ਰੁਪਏ। ਆ ਗਿਆ ਜੇ ਅੱਗੇ ਫਰੋਜੀ ਕਲਰ ਦੇ ਉੱਤੇ ਬਹੁਤ ਸੋਹਣਾ ਕੰਟਰਾਸਟ ਮੈਚਿੰਗ, ਬਹੁਤ ਸੋਹਣਾ ਡਿਜ਼ਾਈਨ ਪੈਨਲ ਵਰਕ ਦੇ ਨਾਲ, ਬਾਜੂ ਵਰਕ ਐਡ, ਰੇਟ ਆ ਗਿਆ 745 ਰੁਪਏ, ਸ਼ਿਪਿੰਗ ਆ ਗਈ ਜੇ ਫ੍ਰੀ ਇਹਦੇ ਉੱਤੇ। ਤੇ ਆ ਵੀ ਪਿਆਰਾ ਜਿਹਾ ਆ ਗਿਆ ਡਿਜ਼ਾਈਨ, ਜਿਹਦੇ ਵਿੱਚ ਬਹੁਤ ਸੋਹਣਾ ਵਰਕ ਤੇ ਬਹੁਤ ਜ਼ਿਆਦਾ ਸੋਹਣਾ ਬਾਜੂ ਵਰਕ ਐਡ, ਰੇਟ ਸੇਮ ਉਹੀ 745 ਰੁਪਏ ਫ੍ਰੀ ਸ਼ਿਪਿੰਗ ਦੇ ਨਾਲ। ਤੇ ਹੁਣ ਆਪਣੇ ਕੋਲ ਆ ਗਿਆ ਜੇ ਲਾਸਟ ਸੂਟ ਵੀਡੀਓ ਦਾ, ਸੂਟ ਆ ਗਿਆ ਜੇ ਵਾਈਟ ਕਲਰ ਦਾ।
ਸੂਟ ਆ ਗਿਆ ਵਾਈਟ ਕਲਰ ਦਾ। ਇਹਦੇ ਵਿੱਚ ਆਪਣੇ ਕੋਲ ਨਾ ਦੁਪੱਟਿਆਂ ਨਾਲ ਵੀ ਸੂਟ ਆਏ ਸੀ, ਇਹ ਆਪਣੇ ਕੋਲ ਆ ਗਿਆ ਵਿਦਆਊਟ ਦੁਪੱਟਾ ਦੇ ਵਿੱਚ, ਜਿਹਦੇ ਵਿੱਚ ਬਹੁਤ ਸੋਹਣਾ ਬਾਜੂ ਵਰਕ ਐਡ ਜੇ ਤੇ ਸਾਰਾ ਸੂਟ ਤੁਹਾਨੂੰ ਮਿਲ ਜਾਣਾ ਜੇ। ਬਹੁਤ ਸੋਹਣਾ ਬਣਿਆ, ਡਿਜ਼ਾਈਨਰ ਬੂਟੀਆਂ ਪਈਆਂ ਜੇ ਸੂਟ ਦੇ ਵਿੱਚ। ਆ ਇਦਾਂ ਛੋਟੀਆਂ ਛੋਟੀਆਂ ਬੂਟੀਆਂ ਦੇ ਨਾਲ ਸਾਰਾ ਡਿਜ਼ਾਈਨ ਤੁਹਾਨੂੰ ਮਿਲ ਜਾਣਾ ਜੇ। ਬਹੁਤ ਸੋਹਣਾ ਫੈਬਰਿਕ ਆਉਣਾ ਜੇ ਪਿਓਰ ਕੈਮਰਿਕ ਕਾਟਨ ਦਾ। ਰੇਟ ਆਉਣਾ ਜੇ ਇਹਦਾ ਵੀ ਸੇਮ 745 ਰੁਪਏ ਫ੍ਰੀ ਸ਼ਿਪਿੰਗ ਦੇ ਨਾਲ। ਤੇ ਇਹ ਸਾਡੇ ਕੋਲ ਸੀਗਾ ਵੀਡੀਓ ਦਾ ਲਾਸਟ ਸੂਟ, ਜਿਹੜਾ 745 ਰੁਪਈਆਂ ਦੇ ਨਾਲ ਸੀਗਾ। ਤੇ ਬਾਕੀ ਹੋਰ ਨਵੇਂ ਸੂਟ ਤੁਹਾਨੂੰ ਆਪਾਂ ਫਿਰ ਅਗਲੀ ਵੀਡੀਓ 'ਚ ਦੇਵਾਂਗੇ। ਤੇ ਲਓ ਜੀ, ਇਹ ਸੀਗੀ ਆਪਣੇ ਕੋਲ ਵੀਡੀਓ ਬਹੁਤ ਹੀ ਪਿਆਰੇ ਪਿਆਰੇ ਤੇ ਸੋਹਣੇ ਸੋਹਣੇ ਸੂਟਾਂ ਦੀ, ਜਿਹੜੀ ਅਸੀਂ ਤੁਹਾਨੂੰ ਦੇ ਦਿੱਤੀ ਆ। ਤੇ ਲਾਈਵ ਜਿਹੜਾ ਆ ਸਾਡਾ, ਉਹ ਵੀ ਆਨਲਾਈਨ ਪੈ ਗਿਆ ਆ ਰਾਤ ਦਾ ਹੀ ਲਾਈਵ। ਤਾਂ ਰਾਤ ਹੀ ਆਪਾਂ ਪਾ ਦਿੰਨੇ 8 ਵਜੇ। ਕੋਸ਼ਿਸ਼ ਕਰਿਆ ਕਰੋ ਕਿ 8 ਵਜੇ ਸਾਡੇ ਨਾਲ ਤੁਸੀਂ ਜੁੜ ਜਾਇਆ ਕਰੋ। YouTube channel ਦੇ ਉੱਤੇ ਲਾਈਵ ਜਿਹੜਾ ਜੇ ਡੇਲੀ 8 ਵਜੇ ਅਪਲੋਡ ਹੋ ਜਾਇਆ ਕਰਨਾ, ਮਤਲਬ ਅਪਲੋਡ ਤੇ ਚਲੋ ਹੋ ਹੀ ਜਾਇਆ ਕਰਨਾ ਹੈ, ਤੁਸੀਂ 8 ਵਜੇ ਲਾਈਵ ਦੇ ਵਿੱਚ ਜੁੜ ਕੇ ਵੀ ਬੁਕਿੰਗ ਜਿਹੜੀ ਜੇ ਸੂਟਾਂ ਦੀ ਕਰਵਾ ਸਕਦੇ ਜੇ। ਸੋਹਣੇ ਸੋਹਣੇ ਡਿਜ਼ਾਈਨ ਤੇ ਸੋਹਣੇ ਸੋਹਣੇ ਸੂਟ ਤੁਹਾਡੇ ਲਈ ਆਪਾਂ ਫਿਰ ਲੈ ਕੇ ਆਉਂਦੇ ਰਵਾਂਗੇ। ਸ਼ਨੀਵਾਰ ਤੇ ਸੋਮਵਾਰ 2 ਦਿਨ ਦੀ ਸੇਲ ਆਉਣੀ ਆ ਬਹੁਤ ਵੱਡੀ, ਮਿਸ ਨਾ ਕਰਿਓ, ਸਕਿਪ ਨਾ ਕਰਿਓ, ਸੇਲ ਦਾ ਲੈ ਲਿਓ ਫਾਇਦਾ। ਤੇ ਆਪਾਂ ਹੁਣ ਤੁਹਾਨੂੰ ਫੇਰ ਮਿਲਾਂਗੇ ਸੇਲ ਦੇ ਨਾਲ ਹੀ, ਕਿਉਂਕਿ ਸ਼ਨੀਵਾਰ ਆ ਗਈ ਸੇਲ, ਫਿਰ ਅੱਗੇ ਆ ਗਈ ਸੰਡੇ ਦੀ ਵੀ ਇੱਕ ਵੱਡੀ ਸਾਰੀ ਸੇਲ। ਤੇ ਹੁਣ ਆਪਾਂ ਇੱਥੇ ਵੀਡੀਓ ਕਰ ਦਿੰਦੇ ਹਾਂ ਸਮਾਪਤੀ, ਫਿਰ ਮਿਲਾਂਗੇ ਨਵੇਂ ਸੂਟਾਂ ਦੇ ਨਾਲ ਤੇ ਨਵੇਂ ਸਟਾਕ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।